ਸਾਡੇ YouTube channel smile art tutorials ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਗਿਆਰ੍ਹਵੀਂ, ਪਾਠ ਇੱਕ number system ਵਿੱਚ ਇਸ ਪਾਠ ਦੇ ਬਹੁ-ਪਸੰਦੀ ਪ੍ਰਸ਼ਨ ਅਤੇ ਸਹੀ ਗਲਤ ਪੜ੍ਹਾਂਗੇ। ਤੇ ਦੱਸਣਾ ਚਾਹਾਂਗਾ ਕਿ ਜਿਹੜਾ number system ਹੈ, ਇਹ Computer Science ਵਿੱਚ ਵਰਤਿਆ ਜਾਂਦਾ ਹੈ ਤੇ ਸਾਡੇ ਕੋਲ ਚਾਰ ਕਿਸਮ ਦੇ number system ਹੁੰਦੇ ਨੇ। ਇੱਕ ਹੁੰਦਾ ਡੈਸੀਮਲ ਨੰਬਰ, ਇਹਦਾ ਬੇਸ ਦਸ ਹੁੰਦਾ ਹੈ ਤੇ ਇਹਦੇ ਵਿੱਚ ਜ਼ੀਰੋ ਤੋਂ ਲੈ ਕੇ ਨੌਂ ਤੱਕ ਡਿਜਿਟ ਵਰਤੇ ਜਾਂਦੇ ਹਨ। ਦੂਜਾ ਬਾਈਨਰੀ ਨੰਬਰ, ਇਹਦਾ ਬੇਸ ਦੋ ਹੁੰਦਾ ਹੈ। ਕਿਉਂ? ਕਿਉਂਕਿ ਇਹਦੇ 'ਚ ਦੋ ਡਿਜਿਟ ਜ਼ੀਰੋ ਅਤੇ ਇੱਕ ਵਰਤੇ ਜਾਂਦੇ ਹਨ। ਤੀਜਾ ਹੈ octal ਨੰਬਰ, ਇਹਦਾ ਬੇਸ ਅੱਠ ਹੁੰਦਾ ਹੈ ਕਿਉਂਕਿ ਇਹਦੇ ਵਿੱਚ ਜ਼ੀਰੋ ਤੋਂ ਲੈ ਕੇ ਸੱਤ ਤੱਕ ਡਿਜਿਟ ਵਰਤੇ ਜਾਂਦੇ ਹਨ। ਤੇ ਨੰਬਰ ਚਾਰ ਹੈ hexadecimal ਨੰਬਰਸ। ਜਿਹੜੇ hexadecimal ਨੰਬਰ ਹੈ, ਇਹਦਾ ਬੇਸ ਸੋਲਾਂ ਹੁੰਦਾ ਹੈ ਤੇ ਇਹਦੇ ਵਿੱਚ ਜ਼ੀਰੋ ਤੋਂ ਲੈ ਕੇ ਨੌਂ ਡਿਜਿਟ ਵਰਤੇ ਜਾਂਦੇ ਹੈ ਤੇ A ਤੋਂ ਲੈ ਕੇ F ਤੱਕ ਅਲਫਾਬੈਟ ਵਰਤੇ ਜਾਂਦੇ ਨੇ। ਤੇ A ਦਾ ਮਤਲਬ ਹੁੰਦਾ ਦਸ, B ਦਾ ਗਿਆਰਾਂ, C ਦਾ ਬਾਰਾਂ, D ਦਾ ਤੇਰਾਂ, E ਦਾ ਚੌਦਾਂ ਤੇ F ਦਾ ਪੰਦਰਾਂ। ਇਸ ਤਰ੍ਹਾਂ ਜ਼ੀਰੋ ਤੋਂ ਲੈ ਕੇ ਪੰਦਰਾਂ ਸਾਡੇ ਕੀ ਹੋ ਗਏ? ਸੋਲਾਂ ਡਿਜਿਟਸ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ-ਪਸੰਦੀ ਪ੍ਰਸ਼ਨ। ਨੰਬਰ ਇੱਕ, hexadecimal ਸਿਸਟਮ ਵਿੱਚ ਹੇਠ ਲਿਖਿਆਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ? hexadecimal ਬਾਰੇ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਜ਼ੀਰੋ ਤੋਂ ਲੈ ਕੇ ਨੌਂ ਤੇ A ਤੋਂ ਲੈ ਕੇ F ਤੱਕ ਜਿਹੜੇ ਅਲਫਾਬੈਟ ਹੈ ਵਰਤੇ ਜਾਂਦੇ ਨੇ। ਤੇ ਆਪਸ਼ਨ ਨੇ ਜ਼ੀਰੋ, ਇੱਕ, A ਜਾਂ F। ਤੇ ਸਭ ਤੋਂ ਛੋਟਾ ਨੰਬਰ hexadecimal 'ਚ ਕਿਹੜਾ ਹੋਇਆ? ਜ਼ੀਰੋ। ਯੈਸ, ਇਹਦਾ ਆਨਸਰ ਆਏਗਾ ਜ਼ੀਰੋ, ਕਿਉਂਕਿ hexadecimal number system 'ਚ ਸਭ ਤੋਂ ਛੋਟਾ ਨੰਬਰ ਜ਼ੀਰੋ ਹੁੰਦਾ ਹੈ। ਨੰਬਰ ਦੋ, decimal ਨੰਬਰ ਪੰਦਰਾਂ ਦਾ ਬਾਈਨਰੀ ਸਮਾਨ ਕੋਡ ਕੀ ਹੈ? decimal ਨੰਬਰ ਉਹ ਨੰਬਰ ਹੁੰਦੇ ਨੇ ਜਿਨ੍ਹਾਂ ਵਿੱਚ ਜ਼ੀਰੋ ਤੋਂ ਲੈ ਕੇ ਨੌਂ ਡਿਜਿਟਸ ਦਾ ਕੋਈ ਵੀ ਡਿਜਿਟ ਆਂਦਾ ਹੈ, ਐਨੀ ਕੰਬੀਨੇਸ਼ਨ ਦਾ। ਤੇ ਇਹਦਾ ਬਾਈਨਰੀ ਸਮਾਨ ਕੋਡ ਕੀ ਹੋਏਗਾ? ਬਾਈਨਰੀ ਸਮਾਨ ਕੋਡ ਦਾ ਮਤਲਬ ਹੁੰਦਾ ਹੈ ਜ਼ੀਰੋ ਇੱਕ ਦੀ ਫਾਰਮ, ਜਿਹਦੇ ਵਿੱਚ ਜ਼ੀਰੋ ਤੇ ਇੱਕ ਦੀ ਫਾਰਮ 'ਚ ਕੋਈ ਨੰਬਰ ਲਿਖਿਆ ਜਾਂਦਾ ਹੈ। ਇਸ ਦੇ ਆਪਸ਼ਨ ਨੇ ਜ਼ੀਰੋ ਟ੍ਰਿਪਲ ਵਨ, ਫੋਰ ਟਾਈਮਸ ਵਨ, ਜ਼ੀਰੋ ਵਨ ਜ਼ੀਰੋ ਵਨ ਤੇ ਜ਼ੀਰੋ ਜ਼ੀਰੋ ਗਿਆਰਾਂ। ਤੇ ਇਹਦਾ ਆਨਸਰ ਆ ਗਿਆ ਐੜਾ ਆਪਸ਼ਨ, ਚਾਰ ਵਾਰੀ ਇੱਕ, ਮਤਲਬ ਫੋਰ ਵਨ ਫੋਰ ਟਾਈਮਸ। ਹੁਣ ਇਹ ਆਨਸਰ ਕਿਵੇਂ ਆਇਆ? ਕਿਉਂਕਿ ਇਹਦੇ ਲਈ ਸਾਨੂੰ ਕੀ ਹੁਣ ਪਤਾ ਹੋਣਾ ਚਾਹੀਦਾ ਕਿ ਡੈਸੀਮਲ ਨੰਬਰ ਨੂੰ ਬਾਈਨਰੀ ਕੋਡ 'ਚ ਕਿਵੇਂ ਕਨਵਰਟ ਕਰਨਾ ਹੈ। ਤੇ ਉਹਦੇ ਲਈ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜਿਹੜਾ ਨੰਬਰ ਹੈ ਉਹਨੂੰ ਆਪਾਂ ਦੋ ਨਾਲ ਭਾਗ ਕਰਨਾ ਹੈ, ਦੋ ਨਾਲ ਡਿਵਾਈਡ ਕਰਨਾ ਹੈ ਤੇ ਟੇਬਲ ਪੜ੍ਹਨਾ ਹੈ ਦੋ ਦਾ, ਤੇ ਦੋ ਸੱਤੇ ਚੌਦਾਂ, ਮਤਲਬ ਕਿ ਸੱਤ ਸਾਡਾ ਆ ਗਿਆ ਕੋਸ਼ੈਂਟ ਤੇ ਪਿੱਛੇ ਬਚ ਗਿਆ ਇੱਕ ਰਿਮਾਈਂਡਰ, ਕਿਉਂਕਿ ਇਹਦੇ 'ਚ ਇੰਟੀਜ਼ਰ ਡਿਵੀਜ਼ਨ ਹੁੰਦੀ ਹੈ। ਇੰਟੀਜ਼ਰ ਡਿਵੀਜ਼ਨ ਦਾ ਮਤਲਬ ਹੁੰਦਾ ਹੈ ਜੇ 'ਚ ਡੈਸੀਮਲ ਪੁਆਇੰਟ ਅਲਾਊਡ ਨਹੀਂ ਹੁੰਦਾ। ਉਸ ਤੋਂ ਬਾਅਦ ਅਸੀਂ ਹੁਣ ਸੱਤ ਨੂੰ ਜਿਹੜਾ ਕੋਸ਼ੈਂਟ ਆਇਆ ਇਹਨੂੰ ਦੋ ਨਾਲ ਡਿਵਾਈਡ ਕਰਨਾ ਹੈ ਤੇ ਦੋ ਤੀਏ ਛੇ, ਮਤਲਬ ਟੇਬਲ ਤਿੰਨ ਤੱਕ ਗਿਆ, ਸੱਤ ਪੂਰਾ ਡਿਵੀਜ਼ੀਬਲ ਨਹੀਂ ਹੈ ਤੇ ਫਿਰ ਰਿਮਾਈਂਡਰ ਇੱਕ ਬਚ ਗਿਆ। ਉਸ ਤੋਂ ਬਾਅਦ ਹੁਣ ਜਿਹੜਾ ਕੋਸ਼ੈਂਟ ਤਿੰਨ ਆਇਆ ਸੀ ਇਹਨੂੰ ਦੋ ਨਾਲ ਭਾਗ ਕੀਤਾ, ਦੋ ਨਾਲ ਡਿਵਾਈਡ ਕੀਤਾ ਤੇ ਦੋ ਨਾਲ ਡਿਵਾਈਡ ਕੀਤਾ ਤੇ ਦੋ ਏਕਮ ਦੋ, ਤੇ ਫਿਰ ਇੱਕ ਰਿਮਾਈਂਡਰ ਬਚ ਗਿਆ, ਕਿਉਂਕਿ ਜਦੋਂ ਤੱਕ ਨੰਬਰ ਪੂਰਾ ਭਾਗ ਨਹੀਂ ਹੁੰਦਾ, ਉਦੋਂ ਤੱਕ ਰਿਮਾਈਂਡਰ ਇੱਕ ਆਏਗਾ। ਜਦੋਂ ਪੂਰਾ ਡਿਵੀਜ਼ੀਬਲ ਹੋ ਜਾਂਦਾ ਤੇ ਜ਼ੀਰੋ ਰਿਮਾਈਂਡਰ ਆਉਂਦਾ ਹੈ। ਹੁਣ ਇੱਕ ਨੂੰ ਦੋ ਨਾਲ ਡਿਵਾਈਡ ਕੀਤਾ, ਜਿਹੜਾ ਇੱਕ ਹੈ ਇਹ ਡਿਵੀਜ਼ੀਬਲ ਦੋ ਨਾਲ ਨਹੀਂ ਹੈ। ਸੋ ਜਦੋਂ ਛੋਟੇ ਨੰਬਰ ਨੂੰ ਵੱਡੇ ਨੰਬਰ ਵੱਡੇ ਨੰਬਰ ਨਾਲ ਡਿਵਾਈਡ ਕਰਾਂਗੇ ਤੇ ਛੋਟਾ ਨੰਬਰ ਜਿਹੜਾ ਉਹ ਰਿਮਾਈਂਡਰ ਆ ਜਾਂਦਾ ਤੇ ਕੋਸ਼ੈਂਟ ਆ ਜਾਏਗਾ ਜ਼ੀਰੋ। ਤੇ ਹੁਣ ਤੁਸੀਂ ਕੀ ਕਰਨਾ ਹੈ ਕਿ ਇਹਦਾ ਕੋਡ ਕਿਵੇਂ ਤਿਆਰ ਕਰਨਾ ਹੈ? ਉਹਦੇ ਲਈ ਅਸੀਂ ਕੀ ਕਰਨਾ ਹੈ, ਜਦੋਂ ਇਹਦਾ ਕੋਡ ਤਿਆਰ ਕਰਨਾ ਹੈ, ਉਹਦੇ ਲਈ ਅਸੀਂ ਬੋਟਮ ਤੋਂ ਆਊਟਪੁੱਟ ਨੋਟ ਕਰਨੀ ਹੈ, ਜਿਵੇਂ ਕਿ ਪਹਿਲੇ ਇੱਕ, ਫਿਰ ਇੱਕ, ਫਿਰ ਇੱਕ, ਫਿਰ ਇੱਕ। ਇਹਦਾ ਮਤਲਬ ਹੋ ਗਿਆ ਕਿ ਚਾਰ ਟਾਈਮਸ ਇੱਕ ਆ ਗਿਆ। ਤੇ ਇਹਨੂੰ ਕਿਵੇਂ ਲਿਖਣਾ ਕਿ ਚਾਰ ਵਾਰੀ ਇੱਕ ਬ੍ਰੈਕਟ 'ਚ ਤੇ ਪੈਰਾਂ 'ਚ ਦੋ। ਇਹਦਾ ਮਤਲਬ ਇਹ ਹੈ ਕਿ ਹੁਣ ਸਾਡੇ ਕੋਲ ਕੀ ਆ ਗਿਆ, ਜਿਹੜਾ ਆਨਸਰ ਚਾਰ ਵਾਰੀ ਇੱਕ ਆਇਆ ਸੀ ਉਹ ਇਸ ਤਰੀਕੇ ਨਾਲ ਆਉਣਾ ਹੈ। ਬਾਕੀ ਤੁਸੀਂ ਕਿਸੇ ਹੋਰ ਨੰਬਰ ਦੀ ਪ੍ਰੈਕਟਿਸ ਇਹਦੇ ਨਾਲ ਕਰ ਸਕਦੇ ਹੋ, ਤੇ ਬਾਕੀ ਜਦੋਂ ਵੱਡੇ ਪ੍ਰਸ਼ਨ ਉੱਤਰ ਪੜਾਂਗੇ, ਉਹਦੇ 'ਚ ਤੁਹਾਨੂੰ ਇਹਦੇ ਬਾਰੇ ਡਿਟੇਲ ਵਿੱਚ ਕਰਵਾਇਆ ਜਾਵੇਗਾ। ਨੰਬਰ ਤਿੰਨ, ਰੋਜ਼ਾਨਾ ਅੰਕ ਗਣਿਤ ਵਿੱਚ ਕਿਹੜਾ number ਸਿਸਟਮ ਸਭ ਤੋਂ ਵੱਧ ਵਰਤਿਆ ਜਾਂਦਾ ਹੈ? ਕਿ ਆਪਾਂ ਡੇਲੀ ਲਾਈਫ 'ਚ ਸਭ ਤੋਂ ਜ਼ਿਆਦਾ ਨੰਬਰ ਕਿਹੜਾ ਵਰਤਦੇ ਹਾਂ, ਕਿਹੜਾ number ਸਿਸਟਮ ਵਰਤਦੇ ਹਾਂ? ਆਪਸ਼ਨ ਆ ਬਾਈਨਰੀ, ਡੈਸੀਮਲ, hexadecimal ਜਾਂ octal। ਤਾਂ ਇਸ ਦਾ ਸਹੀ ਆਨਸਰ ਹੈ ਡੈਸੀਮਲ, ਕਿ ਆਪਾਂ ਆਪਣੀ ਲਾਈਫ ਵਿੱਚ decimal number ਸਿਸਟਮ ਸਭ ਤੋਂ ਜ਼ਿਆਦਾ ਵਰਤਦੇ ਹਾਂ, ਕਿ ਮੰਨ ਲਓ ਕੋਈ ਪੈਸੇ ਦਾ ਲੈਣ ਦੇਣ ਕਰਨਾ ਹੈ, ਸਮਾਂ ਦੇਖਣਾ ਹੈ, ਉਹਦੇ ਲਈ decimal number ਸਿਸਟਮ ਕਰਦਾ। ਕੋਈ ਕੁਆਂਟੀਟੀ ਕਿਸੇ ਚੀਜ਼ ਦੀ ਮੈਜ਼ਰ ਕਰਨੀ ਹੈ, ਕਿਸੇ ਚੀਜ਼ ਨੂੰ ਤੋਲਣਾ ਹੈ, ਤੇ decimal ਸਿਸਟਮ ਉਹ ਸਿਸਟਮ ਹੁੰਦਾ ਹੈ ਜਿਹਦੇ 'ਚ ਜ਼ੀਰੋ ਤੋਂ ਲੈ ਕੇ ਨੌ ਤੱਕ ਡਿਜਿਟਸ ਆਉਂਦੇ ਨੇ। ਨੰਬਰ ਚਾਰ, hexadecimal number ਸਿਸਟਮ ਦਾ ਰੇਡਿਕਸ ਕੀ ਹੈ? ਕਿ hexadecimal number ਸਿਸਟਮ ਦਾ ਬੇਸ ਕਿੰਨਾ ਹੁੰਦਾ ਹੈ? ਇਹਦੇ ਆਪਸ਼ਨ ਨੇ ਦੋ, ਪੰਦਰਾਂ, ਅੱਠ ਜਾਂ ਸੋਲਾਂ। ਤੇ ਇਸ ਦਾ ਆਨਸਰ ਹੈ ਸੋਲਾਂ, ਕਿ hexadecimal number ਸਿਸਟਮ ਦਾ ਬੇਸ ਜਿਹੜਾ ਰੈਡਿਕਸ ਹੈ ਸੋਲਾਂ ਹੁੰਦਾ। ਸੋਲਾਂ ਕਿਵੇਂ ਹੁੰਦਾ? ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ ਇਹਦੇ 'ਚ ਜ਼ੀਰੋ ਤੋਂ ਲੈ ਕੇ ਨੌਂ ਤੱਕ ਡਿਜਿਟ ਆਉਂਦੇ ਹੈ, ਤਾਂ A ਤੋਂ ਲੈ ਕੇ F ਤੱਕ ਅਲਫਾਬੈਟ ਹੁੰਦੇ ਹੈ, ਤੇ A ਦਾ ਮਤਲਬ ਦਸ ਹੁੰਦਾ ਹੈ ਤੇ ਅਪ ਟੂ ਕੋਰਸਪੋਂਡਿੰਗਲੀ F ਦਾ ਮਤਲਬ ਹੁੰਦਾ ਹੈ ਪੰਦਰਾਂ, ਜਿਹਦੇ ਕਰਕੇ ਇਹਦਾ ਬੇਸ ਕਿੰਨਾ ਹੋ ਗਿਆ? ਸੋਲਾਂ। ਨੰਬਰ ਪੰਜ, ਅਠੱਤੀ ਸੀ ਬੀ ਸੋਲਾਂ ਕਿਸ number ਸਿਸਟਮ ਦੀ ਇੱਕ ਉਦਾਹਰਨ ਹੈ? ਮਤਲਬ ਕਿ ਜਦੋਂ ਆਪਾਂ ਨੰਬਰ ਲਾਵਾਂਗੇ, ਇਹ ਕਿਹਦੀ ਉਦਾਹਰਨ ਹੈ? ਬਾਈਨਰੀ, ਡੈਸੀਮਲ, hexadecimal ਜਾਂ octal। ਤੇ ਇਸ ਦਾ ਆਨਸਰ ਹੈ hexadecimal। ਇਹ ਜਿਹੜਾ ਸੋਲਾਂ ਹੈਗਾ, ਇਹ ਇਹਦਾ ਸਬਸਕ੍ਰਿਪਟ ਹੈਗਾ। ਸਬਸਕ੍ਰਿਪਟ ਕੀ ਹੈ? ਪੈਰਾ ਚ ਆਉਂਦਾ ਹੈਗਾ। ਤੇ ਸੋ ਇਹਦਾ ਮਤਲਬ ਹੈ ਕਿ ਇਹਦਾ ਅਠੱਤੀ ਸੀ ਬੀ ਇਹ ਕਿਹੜਾ ਨੰਬਰ ਹੈ? Hexadecimal. Hexadecimal number system ਵਿੱਚ ਜ਼ੀਰੋ ਤੋਂ ਲੈ ਕੇ ਨੌਂ ਤੱਕ ਡਿਜਿਟ ਅਲਾਊਡ ਹੁੰਦੇ, ਜਿੱਦਾਂ ਤਿੰਨ ਵੀ ਆ ਗਿਆ, ਅੱਠ ਵੀ ਆ ਗਿਆ, ਤੇ A ਤੋਂ ਲੈ ਕੇ F ਤੱਕ ਅਲਫਾਬੈਟ ਹੁੰਦੇ ਨੇ, ਤੇ ਇਹ 'ਚ C ਤੇ B ਆਇਆ, ਇਸ ਕਰਕੇ ਇਹ ਕਿਹੜਾ ਹੈਗਾ? Hexadecimal.
ਅੱਗੇ ਸਹੀ ਜਾਂ ਗਲਤ ਦੱਸੋ। ਪਹਿਲਾ, ਬਾਈਨਰੀ ਨੰਬਰ ਇੱਕ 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 ਦਸ਼ਮਲਵ ਨੰਬਰ ਪੰਦਰਾਂ ਨੂੰ ਦਰਸਾਉਂਦਾ ਹੈ। ਇਹ ਬਿਲਕੁਲ ਸਹੀ ਹੈ। ਪਿਛਲੇ ਕੁਐਸਚਨ 'ਚ ਜਦੋਂ ਆਪਾਂ ਐਮ ਸੀ ਕਿਊ ਪੜ੍ਹੇ ਸੀ, ਤੁਹਾਨੂੰ ਉਸ ਟਾਈਮ ਇਹਦੀ ਕਨਵਰਜਨ ਕਰਕੇ ਵੀ ਦੱਸੀ ਸੀ। ਨੰਬਰ ਦੋ, hexadecimal ਸਿਸਟਮ ਦਾ ਬੇਸ ਜਾਂ ਰੈਡਿਕਸ ਦੋ ਹੁੰਦਾ ਹੈ। ਇਹ ਗਲਤ ਹੈ, ਕਿਉਂਕਿ hexadecimal ਦਾ ਜਿਹੜਾ ਬੇਸ ਹੈ, ਰੈਡਿਕਸ ਹੈ, ਉਹ ਹੁੰਦਾ ਹੈ ਸੋਲਾਂ, ਤੇ ਜਿਹੜਾ ਦੋ ਬੇਸ ਹੈ, ਰੈਡਿਕਸ ਹੈ, ਉਹ ਹੁੰਦਾ ਬਾਈਨਰੀ ਨੰਬਰ ਦਾ। ਨੰਬਰ ਤਿੰਨ, octal ਸ਼ਬਦ ਲਾਤੀਨੀ ਸ਼ਬਦ ਓਕਟ ਤੋਂ ਆਇਆ ਹੈ, ਜਿਸ ਦਾ ਅਰਥ ਹੈ ਅੱਠ। ਇਹ ਬਿਲਕੁਲ ਸਹੀ ਹੈ। ਜਿਹੜਾ octal ਸ਼ਬਦ ਹੈ, ਲਾਤੀਨੀ ਭਾਸ਼ਾ ਦੇ ਓਕਟ ਸ਼ਬਦ ਤੋਂ ਬਣਿਆ ਹੈ, ਜਿਹਦਾ ਮਤਲਬ ਹੁੰਦਾ ਹੈ ਕਿ ਅੱਠ ਡਿਜਿਟ, ਤੇ octal ਵਿੱਚ ਜ਼ੀਰੋ ਤੋਂ ਲੈ ਕੇ ਸੱਤ ਡਿਜਿਟ ਵਰਤੇ ਜਾਂਦੇ ਨੇ। ਟੋਟਲ ਕਿੰਨੇ ਹੋ ਗਏ? ਅੱਠ। ਸੋ ਇਹ ਬਿਲਕੁਲ ਸਹੀ ਹੈ। ਨੰਬਰ ਚਾਰ, ਬਾਈਨਰੀ ਨੰਬਰ ਸਿਸਟਮ ਸਿਰਫ ਜ਼ੀਰੋ ਅਤੇ ਇੱਕ ਅੰਕਾਂ ਦੀ ਵਰਤੋਂ ਕਰਕੇ ਕਿਸੇ ਵੀ ਸੰਖਿਆ ਨੂੰ ਦਰਸਾਉਂਦਾ ਹੈ। ਜਿਹੜਾ ਬਾਈਨਰੀ ਨੰਬਰ ਸਿਸਟਮ ਹੈ, ਇਹ 'ਚ ਜ਼ੀਰੋ ਤੋਂ ਲੈ ਕੇ ਇੱਕ ਤੱਕ ਅੰਕ ਜਿਹੜੇ ਹੈ, ਉਹ ਆਪਾਂ ਵਰਤ ਸਕਦੇ ਹਾਂ, ਤੇ ਇਹ ਬਿਲਕੁਲ ਸਹੀ ਹੈ। ਇੱਥੇ ਜ਼ੀਰੋ ਦਾ ਮਤਲਬ ਆਫ ਹੁੰਦਾ ਤੇ ਇੱਕ ਦਾ ਮਤਲਬ ਔਨ ਹੁੰਦਾ ਹੈ। ਤੇ ਸਾਡਾ ਜਿਹੜਾ ਕੰਪਿਊਟਰ ਹੈ, ਇਹ ਬੇਸਿਕਲੀ ਬਾਈਨਰੀ ਲੈਂਗੁਏਜ ਨੂੰ ਹੀ ਅੰਡਰਸਟੈਂਡ ਕਰਦਾ ਹੈ, ਜਿਹਨੂੰ ਮਸ਼ੀਨ ਲੈਂਗੁਏਜ ਵੀ ਕਿਹਾ ਜਾਂਦਾ ਹੈ। ਨੰਬਰ ਪੰਜ, octal number ਸਿਸਟਮ ਵਿੱਚ ਨੌਂ ਅੰਕ ਵੈਧ ਹੈ, ਕਿ ਨੌ ਵੈਲਿਊ ਵੈਧ ਹੈ। ਇਹ ਬਿਲਕੁਲ ਗਲਤ ਹੈ, ਕਿਉਂਕਿ octal number ਸਿਸਟਮ ਦੇ ਵਿੱਚ ਜ਼ੀਰੋ ਤੋਂ ਲੈ ਕੇ ਸੱਤ ਡਿਜਿਟ ਹੁੰਦੇ ਨੇ, ਇਸ ਕਰਕੇ ਇਹ ਜਿਹੜਾ ਆਨਸਰ ਹੈ, ਇਹ ਗਲਤ ਹੈ। ਨੰਬਰ ਛੇ, hexadecimal ਸਿਸਟਮ ਵਿੱਚ ਅੱਖਰ B ਦਸ਼ਮਲਵ ਮਤਲਬ ਡੈਸੀਮਲ ਮੁੱਲ ਬਾਰਾਂ ਨੂੰ ਦਰਸਾਉਂਦਾ ਹੈ। ਇਹ ਗਲਤ ਹੈ। ਇਹ ਗਲਤ ਕਿਉਂ ਹੈ? ਕਿਉਂਕਿ A ਦਾ ਮਤਲਬ ਦਸ ਹੁੰਦਾ ਤੇ B ਦਾ ਮਤਲਬ ਗਿਆਰਾਂ ਹੁੰਦਾ, ਇਸ ਕਰਕੇ ਇਹ ਗਲਤ ਹੈ। ਤੇ ਸੱਤਵਾਂ, Roman number system positional number system ਦੀ ਇੱਕ ਉਦਾਹਰਨ ਹੈ। ਇਹ ਗਲਤ ਹੈ। ਇਹ ਗਲਤ ਕਿਉਂ ਹੈ? ਕਿਉਂਕਿ ਜਿਹੜੇ ਪੋਜੀਸ਼ਨਲ ਨੰਬਰ ਸਿਸਟਮ ਹੁੰਦੇ ਨੇ, ਉਹ ਕਿਸੇ ਨੰਬਰ ਦੀ ਸਥਿਤੀ ਨੂੰ ਦੱਸਦੇ ਨੇ ਕਿ ਕਿਹੜੀ ਪੋਜੀਸ਼ਨ ਤੇ ਕਿਹੜਾ ਨੰਬਰ ਆਇਆ ਹੈ, ਜਿਵੇਂ ਕਿ decimal number system, hexadecimal, octal, binary, ਉਹ ਸਾਡੇ ਪੋਜੀਸ਼ਨਲ ਨੰਬਰ ਸਿਸਟਮ ਹੈ। ਲੇਕਿਨ ਜਿਹੜਾ ਰੋਮਨ ਅੰਕ ਹੈਗੀ ਹੈ, ਇਹ ਪੋਜੀਸ਼ਨ ਨੰਬਰ ਸਿਸਟਮ ਨਹੀਂ ਹੈ, ਇੱਕ ਨੋਨ ਪੋਜੀਸ਼ਨਲ ਨੰਬਰ ਸਿਸਟਮ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਕਿਸ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ। ਸਾਡੇ YouTube channel ਸਮਾਈਲਾ ਟਿਊਟੋਰੀਅਲ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ।